Hello guys, welcome to my YouTube channel. Har Mahadev, ਜੈ ਬਾਬੇ ਦੀ। I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਨਹੀਂ ਮੰਮੀ, ਮੇਰੀ ਗੱਲ ਸੁਣੋ, ਉਹ ਜਿਹੜੀ ਮੇਰੀ ਫੋਟੋ ਆ ਨਹੀਂ, ਉਹ ਟੇਢੀ ਕਰ ਦਿੱਤੀ ਉਹ।
ਰਹਿਣ ਦੇ, ਇੱਧਰ ਟੇਢੀ ਪਈ।
ਮੈਂ ਕੀ ਕਰਨੀ, ਉਹਨੂੰ ਥੱਲੇ ਹੀ ਸੁੱਟ ਦੋ।
ਬੇਵਕੂਫ, ਉਧਰ ਨੂੰ ਨਹੀਂ ਕਰਕੇ ਰੱਖੀ ਦੀ।
ਅੱਛਾ, ਮੇਰੀ ਮੰਮੀ ਨੂੰ ਦਿਸ਼ਾਵਾਂ ਦਾ ਜ਼ਿਆਦਾ ਗਿਆਨ ਹੈ ਨਾ, ਤਾਂ ਕਰਕੇ ਮੇਰੀ ਮੰਮੀ ਕਹਿੰਦੀ ਇੱਦਾਂ ਨਹੀਂ ਰੱਖੀ ਦੀ, ਉੱਦਾਂ ਨਹੀਂ ਰੱਖੀ ਦੀ, ਤਾਂ ਕਰਕੇ। ਤੁਸੀਂ ਵੀ ਦੇਖੋ ਮੇਰੀ ਫੋਟੋ ਚੜ੍ਹਦੇ ਵੱਲ ਨੂੰ, ਪਰ ਚੜ੍ਹ
ਚੜ੍ਹਦਾ ਥੋੜੀ ਇੱਧਰ ਵੀ ਚੜ੍ਹਦਾ ਹੀ ਹੁੰਦਾ ਆ।
ਅੱਛਾ, ਇੱਧਰ ਨੂੰ।
ਇੱਧਰ ਪਾਸੇ ਵੀ, ਇੱਧਰ ਪਾਸੇ ਆ ਵੀ ਚੰਗਾ ਹੁੰਦਾ, ਉਹ ਵੀ ਚੰਗਾ ਹੁੰਦਾ।
ਅੱਛਾ, ਠੀਕ ਆ, ਠੀਕ ਆ, ਠੀਕ ਆ। ਦੇਖ ਲਓ ਗਾਇਸ, ਸਾਡਾ ਤੁਹਾਡੀਆਂ
ਤੁਹਾਡੀਆਂ ਘਰ ਦੀਆਂ ਦਿਸ਼ਾਵਾਂ ਅਲੱਗ ਹੋਣੀਆਂ, ਸਾਡੇ ਘਰ ਦੀ ਦਿਸ਼ਾਵਾਂ ਅਲੱਗ ਆ।
ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਮੇਰੀ ਫੋਟੋ ਕਿੱਦਾਂ ਦੀ ਆ, ਮਤਲਬ ਕਿਸ ਐਂਗਲ ਤੇ ਪਈ ਆ। ਯੋ ਟੈਨ ਟੈਨ, ਦੇਖੋ ਦੇਖੋ ਦੇਖੋ। ਹੋਰ ਭਰਾਵਾ, ਮੇਰਾ ਫੋਨ ਥੱਲੇ ਡਿੱਗ ਜਾਵੇ ਇਹਦੇ ਚੱਕਰ 'ਚ, ਵਲੋਗ ਦੇ ਚੱਕਰ 'ਚ ਡਰ ਲੱਗਦਾ ਰਹਿੰਦਾ ਭਰਾਵਾ, ਡਿੱਗੀ ਨਾ, ਹੱਥ ਬੰਨ ਕੇ ਰਹਿੰਦੀ ਆ। ਆ ਰੋਜ਼ ਮੇਰੇ ਹੈੱਡਫੋਨ ਏਦੀ ਕੀ ਨਾ ਬਾਹਰ ਕੱਢ ਕੇ ਰੱਖ ਦਿੰਦਾ ਆ, ਪਤਾ ਕਨੈਕਟ ਨਹੀਂ ਹੁੰਦੇ ਪਏ ਸੀ ਕੱਲ, ਫਿਰ ਮੈਨੂੰ ਦੁਬਾਰਾ ਚਾਰਜ ਲਾਣਾ ਪਿਆ, ਚਾਰਜ ਹੋ ਕੇ ਵੀ ਕਨੈਕਟ ਨਹੀਂ ਹੁੰਦੇ ਪਏ ਸੀਗੇ। ਦੇਖੋ, इसको बताना पड़ेगा फिर से।
ਜਾਂਦੀ ਵੀ ਨਹੀਂ ਆਪ ਜਾਂਦੀ।
ਐਤਵਾਰ
ਦੁਕਾਨ ਹੀ ਬੰਦ ਕਰ ਦਿੰਦਾ।
ਐਵੇਂ ਦੋ ਵਜੇ ਤੱਕ ਸਾਰੀਆਂ ਦੁਕਾਨਾਂ ਖੁੱਲੀਆਂ ਹੁੰਦੀਆਂ।
ਦੂਆ ਰੋਕੀ ਰਹਿੰਦੀ, ਜ਼ਬਾਨ ਐਡੀ ਚੱਲਦੀ, ਸਾਰਾ ਕੁਝ ਰੋਕਦੀ ਰਹਿੰਦੀ ਉਹ।
ਮੇਰੀ ਮੰਮੀ ਕਹਿੰਦੀ ਮੇਰੀ ਜ਼ੁਬਾਨ ਬੜੀ ਚੱਲਦੀ ਆ। ਦੱਸ, ਹੁਣ ਮੈਂ ਸੱਚ ਹੀ ਦੱਸਿਆ ਵਾ, ਸ਼ਹਿਰਾਂ ਵਿੱਚ ਦੋ ਵਜੇ ਤੱਕ ਦੁਕਾਨਾਂ ਖੁੱਲੀਆਂ ਹੁੰਦੀਆਂ ਵਾ ਸਾਡੇ ਨੂੰ।
ਜੇ ਮੈਂ ਕਿਤੋਂ ਜਲਦੀ ਚੀਜ਼ ਮੰਗਾਉਣੀ ਹੁੰਦੀ ਆ ਨਾ, ਜੇ ਮੈਂ ਕਿਤੋਂ ਜਲਦੀ ਚੀਜ਼ ਮੰਗਾਉਣੀ ਹੁੰਦੀ ਨਾ, ਤੂੰ ਉਹਨਾਂ ਕੋਲ ਮੰਗਾਉਣੀ।
ਅੱਛਾ, ਜਲਦੀ ਚੀਜ਼ ਮੰਗਾਉਣ ਵਾਸਤੇ ਕਹਿ ਰਹੀ ਹੈ ਵੀ ਤੂੰ ਨਾ।
ਟੇਪੀ ਦਾ ਮੂੰਹ ਨਹੀਂ ਹੁੰਦਾ ਕਿਤੇ ਪਾਸੇ ਇਹਦਾ।
ਖਿੱਚ ਦੇ ਫਟਾਫਟ। ਹਾਂ।
ਹਾਂਜੀ ਗਾਇਜ਼, ਅਸੀਂ ਮੰਗਵਾਏ ਆ ਲੰਚ ਬਾਕਸ ਵਾਲਾ ਗਲਾਸ ਮੰਗਵਾਇਆ ਸੀਗਾ।
ਲੈਂਟਰ ਤਾਂ ਪਾਣਾ ਪਾਣਾ ਨਹੀਂ, ਚੱਦਰਾਂ ਪਾਣੀਆਂ ਆਪਣੀਆਂ। ਲੈਂਟਰ ਤਾਂ ਤਾਂ ਪਿਆ ਲੱਗਣਾ ਸਾਡੇ।
ਦੋ ਆ ਇਹਦੇ ਵਿੱਚ ਆਏ। ਇਹ ਸਾਨੂੰ ਪਏ ਆ ਛੇ ਸੌ ਦਸ ਰੁਪਏ ਦੇ ਪਏ ਆ। ਇਹ ਮੈਂ ਮੰਗਵਾਏ ਸੀਗੇ ਐਮਾਜ਼ੋਨ ਤੋਂ, ਕੰਮ 'ਤੇ ਲਿਜਾਣ ਵਾਸਤੇ, ਫਰੂਟ ਵਗੈਰਾ ਪਾਉਣਾ ਹੁੰਦਾ ਨਾ ਉਹਦੇ ਵਿੱਚ।
ਉਹ ਬਿਜਲੀ ਦੇ ਪਾਣੀ ਹੋਏ ਭੈਣ ਚ ਪਾਣੀ ਦਾ ਦੇ ਨਾਲੇ ਨਹੀਂ ਹੈ ਪੱਥਰ ਵਾਲੀ।
ਹੁਣ ਤੁਸੀਂ ਪਲੀਜ਼ ਬੈਕਗਰਾਉਂਡ ਦੀ ਆਵਾਜ਼ ਮੇਰੀ ਅਵੋਇਡ ਕਰਿਓ ਪਲੀਜ਼।
ਬਸ।
ਹੋਰ ਮੂਵੀਆਂ ਬਣਾਉਂਦੀ ਰਿਹਾ ਕਰਦੇ ਕਿਤੇ।
ਮੂਵੀ ਬਣਾਉਣੀ ਚਾਹੀਦੀ ਆ।
ਕੱਲ੍ਹ ਤਾਂ ਕੀਤੇ ਸੀਗੇ ਹਜੇ।
ਆਲੇ ਦੁਆਲੇ ਖੋਲ ਲਾ।
ਹਾਂ ਹਾਂ, ਕਿੰਨੇ ਕੁ ਲਿਫਾਫਿਆਂ ਵਿੱਚ ਸਾਡੇ ਹੱਥ ਦੁਖਣ ਲੱਗ ਗਏ।
ਇਧਰੋਂ ਖੋਲ ਲਾ, ਇਧਰੋਂ।
ਤੇ ਖੋਲ ਕੇ ਵੀ ਜਾਇਆ ਕਰੋ।
ਉਹ ਥੋੜੀ ਹੁਣ ਖੋਲੂਗੇ, ਸਾਡੀ ਚੀਜ਼ ਆ।
ਇਹਦੇ ਬਾਰੇ ਤਾਂ ਡੱਬੇ ਵੀ ਇਹ ਤਾਂ ਭੇਜ ਦੂਗੇ। ਉਹਨਾਂ ਨੇ ਤਾਂ ਡੱਬੇ ਵੀ ਨਹੀਂ ਭੇਜੇ ਸੀਗੇ।
ਫੇਰ ਇਹ ਕੱਚ ਦੇ ਆ ਨਾ, ਤਾਂ ਕਰਕੇ।
ਮੈਂ ਕਿਹਾ ਉਹਨਾਂ ਨੇ ਡੱਬੇ ਵੀ ਨਹੀਂ ਭੇਜੇ ਸੀਗੇ ਤੇਰੇ। ਹਾਏ, ਇਹ ਵੀ ਲਿਫਾਫੇ ਵਿੱਚ ਹੀ ਆ।
ਇੱਥੋਂ ਫੜ।
ਪਾਪਾ ਇੱਥੇ ਉੱਪਰ ਨਿਕਲ ਗਿਆ ਹਜੇ। ਕੁੱਤਾ ਹੋਇਆ ਤਾਂ ਨਹੀਂ ਨਾ?
ਨਹੀਂ ਨਹੀਂ, ਤੂੰ ਕਾਹਨੂੰ ਇੰਨੀ ਜ਼ੋਰ ਜ਼ੋਰ ਦੀ ਮਾਰਨ ਲੱਗੀ, ਭਾਵੇਂ ਟੁੱਟਣ ਵੀ ਨਾ ਉਹ।
ਨਹੀਂ।
ਕੱਚ ਵਾ। ਇਹ ਛੋਟਾ ਵਾ, ਉਹ ਵੱਡਾ ਆ।
ਨਹੀਂ, ਐਨੇ ਕੁ ਲੱਗਦੇ ਵੀ ਨਹੀਂ ਤਾਂ ਸਹੀ ਤਰ੍ਹਾਂ।
ਕਿਉਂ ਨਹੀਂ ਲੱਗਦੇ?
ਬਸ।
ਹਾਂ।
ਆਹ ਵੀ ਖੋਲੋ। ਐਵੇਂ ਉਹ ਵੱਡਾ ਆ, ਇੱਕੋ ਜਿਹੀ ਆ।
ਵੀ ਆਹੋ।
ਹਾਂਜੀ ਗਾਇਸ, ਜੱਟੀ ਨੇ ਕਰਨਾ ਅੱਜ ਹਿਸਾਬ ਕਿਤਾਬ ਪੂਰਾ A to Z। ਹੋਰ ਸੁਣਾਓ, ਕਿਵੇਂ ਹੋ? ਠੀਕ ਹੋ ਸਾਰੇ ਜਣੇ? ਆਂਟੀ ਆ ਰਹੀ ਜੀ ਸਮਾਨ ਲੈ ਕੇ।
ਆ ਦੇਖੋ, ਆਂਟੀ ਰੱਖ ਰਹੀ ਹੈ ਸਮਾਨ ਆਪਣਾ ਸਾਡਾ। ਹੌਲੀ ਹੌਲੀ ਲੈ ਕੇ ਗਏ ਸੀ। ਇਹ ਹੋ ਗਈਆਂ ਚਾਰ, ਪੰਜ, ਛੇ, ਸੱਤ ਚਾਲੀਆਂ ਲੈ ਕੇ ਆਉਣੀਆਂ, ਸੱਤ ਲੈ ਲੈ ਕੇ ਗਏ ਸੀਗੇ। ਉਹ ਟਰੈਕਟਰ ਵਾਲੇ ਵੀ ਆ ਚੁੱਕੇ ਆ। ਹਾਂਜੀ, ਮੈਂ ਕਿਹਾ ਜੀ ਹਿਸਾਬ ਕਿਤਾਬ ਕਰ ਦਈਏ, ਇੱਕ ਦਿਨ ਦਾ ਕਿੰਨਾ ਪੈਂਦਾ ਪਿਆ ਜੀ, ਦੇਖ ਲਈਏ ਪੂਰਾ ਟੋ ਡਿਟੋ ਕੰਮ ਕੁੰਮ। ਚਲੋ ਆਪਾਂ ਤਾਂ ਕਰੀ ਜੀ ਹਿਸਾਬ ਕਿਤਾਬ ਪੂਰਾ ਇਹਦਾ। ਹਾਂਜੀ, ਫੋਨ ਲਾਇਆ ਸੀ ਮੈਂ ਚਾਰਜ ਤੇ। ਹੋਰ ਨਾਲ ਦੇ ਨਾਲ ਤੁਹਾਨੂੰ ਦਿਖਾਉਂਦੇ ਆ ਹੋਰ। ਇੱਕ ਦਿਨ ਦੇ ਹੁਣ ਇੱਕ ਵਾਰੀ ਸਮਾਨ ਆ ਜਾਵੇ, ਸਾਰਾ ਕਲੈਕਟ ਹੋ ਜਾਵੇ, ਕਿੰਨਾ ਕਿੰਨਾ ਰੱਖ ਕੇ ਗਏ, ਬਾਂਸ ਕਿੰਨੇ ਰੱਖ ਕੇ, ਮੈਂ ਅੰਦਰ ਵੀ ਰਖਾਉਣਾ ਹਲੇ ਸਾਰਾ ਸਮਾਨ। ਫਿਰ ਜਾ ਕੇ ਆਪਾਂ ਉਸ ਤੋਂ ਬਾਅਦ ਹਿਸਾਬ ਕਰਾਂਗੇ ਸਾਰਾ। ਜ਼ਿੰਮੇਵਾਰੀਆਂ ਬਹੁਤ ਨੇ, ਬਹੁਤ ਜ਼ਿੰਮੇਵਾਰੀਆਂ। ਆਂਟੀ ਨੇ ਸਾਰਾ ਸਮਾਨ ਲਿਆਉਣਾ ਹੈ। ਹਾਂਜੀ।
ਹੂੰ
ਮੈਂ ਕਿਹਾ ਉੱਥੇ ਅੱਠ ਲਿਖੀ, ਮੈਂ ਚਾਲੀਆਂ ਤਾਂ ਨੌ ਹੈ, ਫੜਾ ਕੇ ਆਵਾਂ।
ਹੂੰ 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 ਬਸ ਇੰਨੀ ਕੁ, ਬਸ ਇੰਨੀ ਕੁ ਸੀ, ਨੌ ਹੀ ਸੀ।
ਇਹ ਆ ਰਹੀ ਹੈ। ਨਹੀਂ ਨਹੀਂ, ਹਾਂ, ਚਾਲੀਆਂ ਤਾਂ ਖੜੀਆਂ
ਹੂੰ,
ਚਾਲੀਆਂ ਤਾਂ ਨੌ ਹੀ ਆ।
ਕਰੋ, ਚਾਲੀਆਂ ਤਾਂ ਇਹੀ ਹੈ।
ਠੀਕ ਆ, ਠੀਕ ਆ,
ਇਹ ਬੱਲੀਆਂ ਇਹ ਆ ਰਹੀਆਂ,
ਠੀਕ ਆ। ਪੇਟੀ ਮਤਲਬ
ਪੇਟੀਆਂ ਵੀ ਤੇ ਵੱਡੀਆਂ ਵੀ।
ਪੇਟੀਆਂ ਛੇ, ਪੇਟੀਆਂ ਛੇ ਆ ਲੈ ਕੇ ਗਏ ਸੀ।
ਹਾਂ, ਜਿੰਨੀਆਂ ਵੀ ਹੈਗੀਆਂ ਆ ਰਹੀਆਂ।
ਹਾਂ,
ਇਹ ਇੱਥੇ ਰੱਖਦਾ
ਵੈਸੇ ਤਾਂ ਖੜੀਆਂ ਕਰਨੀਆਂ ਸੀਗੀਆਂ।
ਉਹ ਵੀ ਲਾ ਦੂਗਾ ਆਪੇ ਆਪੇ ਇੱਥੇ ਲਵਾ ਦੂੰਗੀ ਇਹ ਤੋਂ।
ਨਾ, ਮੈਂ ਖੜੀ ਕਰਾ ਦਾਂ ਕਰਦਾ।
ਰਹਿਣ ਦੇ ਤੁਸੀਂ, ਉਹ ਲਾ ਦੂਗਾ, ਉਹ ਲਾ ਦੂਗਾ।
ਤੁਸੀਂ ਕੋਈ ਗੱਲ ਨਹੀਂ, ਅਸੀਂ ਕਰ ਦਾਂਗੇ, ਰਹਿਣ ਦਿਓ ਤੁਸੀਂ।
ਉਹ ਆਣਾ ਹੀ ਉਹਨੇ ਬਾਂਸ ਖੜੇ ਕਰਨ,
ਹਾਂ,
ਹਾਂ, ਉਹ ਤੋਂ ਲਵਾ ਲਾਂਗੇ, ਤੁਸੀਂ ਰਹਿਣ ਦਿਓ।
ਉੱਤੋਂ ਲਵਾ ਲਾਂਗੀ।
ਉਹ ਟਾਈਲਾਂ ਵਾਲੇ ਆ, ਮੈਂ ਕਿਹਾ ਖੋਲ ਦੋ ਤੁਸੀਂ ਟੈਪ ਪੈਡ, ਕਹਿੰਦੇ ਖੋਲ ਦਿੰਦੇ ਆ।
ਹਾਂ ਹਾਂ
ਮੈਂ ਕਿਹਾ ਚੱਲ ਮੈਂ ਰਖਵਾ ਦੂੰਗੀ ਲੱਗ ਕੇ ਉਹਨਾਂ ਨੂੰ, ਐਵੇਂ ਆਪਣਾ ਕੰਮ ਹੈ।
ਹਾਂ ਹਾਂ।
ਕੋਈ ਨਾ।
ਦੋ ਦਸ ਫੋਰਟੀ ਆ।
ਲੈ ਲਿਆ ਸਾਡਾ ਕਾਊਂਟਰ। ਹੁਣ ਅਸੀਂ ਵੱਡਾ ਲਿਆਵਾਂਗੇ, ਛੋਟਾ ਸੀਗਾ।
ਕਾਊਂਟਰ ਵੀ ਲੈ ਗਏ ਭਾਜੀ, ਲੈ ਗਏ।
ਹਾਂ, ਕਿਸੇ ਨੂੰ ਦੇਤਾ ਇਹਨਾਂ ਨੇ।
ਕਾਊਂਟਰ ਹੀ ਸਾਡੇ ਕੋਲ ਵੀ ਪਏ ਆ, ਪਰ ਸਾਡੇ ਇਦਾਂ ਦੇ ਨਹੀਂ ਨਾ ਹੈਗੇ, ਦੂਜੇ ਆ ਕੱਪੜੇ
ਵੱਡੇ?
ਲਿਆਓ, ਚਾਲੀ ਰੁਪਏ ਦੇ ਦਿਓ ਮੰਮਾ।
ਦੇ ਨਾਲ ਕਰਿਆਨੇ ਦੁਕਾਨ ਦੇ।
ਅੱਛਾ, ਵੱਡੇ ਆ।
ਹਾਂ, ਵੱਡੇ ਆ, ਵੇਚਣੇ ਆ ਅਸੀਂ।
ਵੱਡੇ ਕਿੰਨੇ ਦਾ ਆ?
ਉਹ ਦੇਖ ਕੇ ਦੇਖ ਲੈਣ ਤਾਂ ਜੇ ਪਸੰਦ ਹੋਇਆ ਤਾਂ।
ਹਾਂ, ਦਿਖਾ ਦਿਓ, ਫੋਟੋ ਖਿੱਚ ਕੇ ਲਿਆ, ਦਿਖਾ ਦਿਓ।
ਨਹੀਂ, ਅਹ ਖੁੱਲੇ ਆ ਉੱਪਰ ਐਨ ਵਧੀਆ ਬਣਿਆ।
ਵਿੱਚ ਦਰਾਜ ਬਣਿਆ ਹੋਇਆ?
ਦਰਾਜ ਇੱਕ ਪਾਸੇ ਥੋੜਾ ਜਿਹਾ ਬਣਿਆ ਹੈ, ਦਰਾਜ ਨਹੀਂ ਬਣਿਆ, ਉਹਦਾ ਖੁੱਲੇ ਆ।
ਅੱਛਾ, ਪੈਸੇ ਪੂਸੇ ਰੱਖਣ ਨੂੰ ਦਰਾਜ ਤਾਂ ਚਾਹੀਦਾ ਹੈ।
ਉਹ ਨਹੀਂ ਹੈਗਾ ਉਹਦੇ ਚ।
ਇੱਕੋ ਹੀ ਆ।
ਹੈ ਤਾਂ ਦੋ ਆ, ਇੱਕ ਦਾ ਸ਼ੀਸ਼ਾ ਟੁੱਟਿਆ ਹੋਇਆ ਥੋੜਾ ਜਿਹਾ, ਇੱਕ ਸਾ ਬਿਲਕੁਲ ਬਿਨਾਂ ਸ਼ੀਸ਼ੇ ਤੇ ਹੀ।
ਤੇ ਉਹਦੇ ਵਾਲਾ ਚਾਹੀਦਾ ਨਾ, ਦਰਾਜ ਵਾਲਾ।
ਹਾਂ, ਦਰਾਜ ਵਾਲਾ ਚਾਹੀਦਾ ਦਰਾਜ।
ਚਾਲੀ ਰੁਪਏ ਦੇ ਦਿਓ ਇਹਨਾਂ ਨੂੰ।
ਮੈਂ ਦੁਕਾਨ ਸੀ ਨਾ ਕੱਪੜੇ ਦੀ ਕਰੀ ਵੀ।
ਅੱਛਾ।
ਹਾਂ, ਉਹਦੇ ਕਰਕੇ ਦੋ ਕਾਊਂਟਰ ਪਏ ਆ।
ਅੱਛਾ।
ਰੈਕ ਤਾਂ ਮੈਂ ਵੇਚਤੇ ਸੀ।
ਹੂੰ।
ਉਹ ਐਸ ਐਸ ਐਨ ਸਕੂਲ ਦੇ ਵਿੱਚ ਲੈ ਲਏ ਸੀ ਉਹਨਾਂ ਨੇ।
ਅੱਛਾ।
ਕਾਊਂਟਰ ਵੇਚਣੇ ਆ।
ਵਧੀਆ ਕਾਊਂਟਰ ਫਿਰ ਇਹਨਾਂ ਤੋਂ। ਤੁ- ਤੁਸੀਂ ਕਾਊਂਟਰ ਦੀ ਗੱਲ ਕਰਦੇ ਪਏ ਸੀਗੇ?
ਹਾਂ ਹਾਂ ਹਾਂ।
ਉਹ ਪਹਿਲਾਂ ਤਾਂ ਉਹ ਅੰਕਲ ਹੁਣੀ ਲੈ ਗਏ, ਫਿਰ ਆ ਡੈਡੀ ਲੈ ਗਏ। ਉਹ ਉਧਰਲੀ ਸਾਈਡ ਰੱਖਣ ਵਾਸਤੇ ਕਾਊਂਟਰ ਜਿਹਾ।
ਚਲ ਕੋਈ ਨਾ।
ਹੂੰ
ਪੁੱਛ ਲਈ, ਮੈਂ ਫੋਟੋ ਖਿੱਚ ਲਿਆਉਂਗੀ।
ਹੂੰ।
ਦੇਖ ਲੈਣਾ ਆ, ਜੇ ਡੈਡੀ ਨੂੰ ਕੰਮ ਆਇਆ ਤਾਂ ਉਹ ਇੱਧਰ ਤੇ ਆ ਮੰਗਾ ਲਈ। ਇਹ ਮੇਜ਼ ਟੈਪ ਆ, ਉਹ ਕਾਊਂਟਰ ਹੈ।
ਹਾਂ, ਅੱਛਾ। ਇੱਦਾਂ ਕਰਿਓ ਨਾ ਤੁਸੀਂ, ਆਹ ਮੇਰਾ ਨੰਬਰ ਲੈ ਜਾਓ, ਮੈਂ WhatsApp ਤੇ ਫੋਟੋ ਖਿੱਚ ਕੇ ਭੇਜ ਦਿਓ, ਵੀਡੀਓ ਬਣਾ ਕੇ ਭੇਜ ਦਿਓ।
ਠੀਕ ਹੈ, ਠੀਕ ਹੈ।
ਹੋਰ ਕੀ।
ਉਹਦਾ ਸਮਾਨ ਜਿਹਾ ਰੱਖਿਆ ਵਾ ਮੈਂ ਇਹਦੇ ਵਿੱਚ ਢੱਕਿਆ ਪਿਆ।
ਅੱਛਾ। ਅੱਛਾ।
ਤੂੰ ਕਹੇਂਗੀ ਵੀ ਆਹ ਕੀ ਆਂਟੀ ਨੇ। ਤੂੰ ਮੇਰੇ ਨਾਲ ਚੱਲੀ, ਮਾੜੇ ਜਿਹੇ ਅੱਖ ਨਾਲ ਦੇਖ ਦੇਖਿਆ ਹੀ ਦੋ ਮਿੰਟ ਚਾਚੀ ਮੈਂ ਵਹੁਟੀ ਨਾਲ ਚੱਲ ਜਾ, ਇਹਦੇ ਨਾਲ ਹੀ ਛੱਡ ਜੂਗੀ ਤੈਨੂੰ।
ਹਾਂ ਹਾਂ, ਦੇਖ ਲਓ। ਠੀਕ ਆ।
ਠੀਕ ਹੈ।
ਠੀਕ। ਆਪਣੇ ਪੈਸੇ ਤਾਂ ਲੈ ਜਾਓ।
ਕਿਆ ਕੱਲ ਦੇਖ ਲਾਂਗੇ ਹੈ। ਕੱਲ ਕਰਾ ਦਾਂਗੇ ਮੈਂ, ਠੀਕ ਹੈ, ਮੈਂ ਲੈ ਜੂੰਗੀ, ਮੈਂ ਆਪੇ ਛੱਡ ਜੂਗੀ।
ਹਾਂ, ਕੱਲ ਕੱਲ ਦੇਖ ਲਿਓ ਫਿਰ, ਰਾਤ ਤੱਕ ਕੰਮ ਵਾਹਵਾ ਹੋਣਾ। ਹਾਂ।
ਠੀਕ ਹੈ।
ਹਾਂ, ਉਹੀ। ਇੱਕ ਤਾਂ ਖੁੱਲੇ ਪੈਸੇ ਹੀ ਨਹੀਂ ਹੁੰਦੇ ਹੈਗੇ, ਖੁੱਲੇ ਪੈਸੇ ਬੜਾ ਔਖਾ ਆ।
ਮੈਂ ਹੁਣੇ ਇਹਨੂੰ ਦੇ ਕੇ ਆਈ ਮੈਂ ਅਲਮਾਰੀ। ਪੰਜਾਹ ਦੇ ਦੋ, ਪੰਜਾਹ ਦਾ ਹੈਗਾ, ਪੰਜਾਹ ਦੇ ਦੋ, ਦਸ ਰੁਪਏ ਮੇਰੇ ਕੋਲ ਹੈਗੇ।
ਦਸ ਹੈਗੇ ਆ।
ਦਸ ਹੈਗੇ ਆ, ਪੰਜਾਹ ਦਾ ਦੇ ਦੋ।
ਪੰਜਾਹ ਦੇ ਦੋ।
ਪੰਜਾਹ ਦਾ ਦੇ ਦੋ, ਚਲੋ ਗੱਲ
ਚੱਕੋ ਜੀ।
ਮੈਂ ਕਿਹਾ ਉੱਥੋਂ ਲੈ ਕੇ ਆਈ ਪੈਸੇ, ਫਿਰ ਘਰ ਦੀ ਆਪਣੇ ਆਪਣੇ ਘਰ ਦੀਆਂ ਪਤਾ ਹੀ ਹੁੰਦਾ।
ਹੂੰ।
ਮੈਂ ਕਿਹਾ ਜੇ ਗੂਗਲ ਪੇ ਚੱਲ ਜਾਵੇ ਤਾਂ ਮੁੜ ਕੇ ਹੱਥ ਨਹੀਂ ਲੱਗਦੇ।
ਹੋਰ ਕਿਆ, ਹੋਰ ਆ ਜਾਓ, ਚਾਹ ਪੀ ਲਓ।
ਉਹੀ ਤਾਂ ਹੈ। ਨਹੀਂ, ਕੋਈ ਨਹੀਂ, ਪਰਮਾਤਮਾ ਬਹੁਤ ਹੀ ਕਰੂਗਾ।
हूँ ਮੇਥੀ ਕੀ ਰੋਟੀ with ਚਾय। ਬੜੀ ਸਵਾਦ ਬਣੀ। ਸਹੀ ਗੱਲ ਆ, ਸਰਦੀਆਂ 'ਚ ਮਜ਼ਾ ਆ ਜਾਂਦਾ ਚਾਹ ਪੀ ਕੇ।